ਓਏ, ਇਹਨਾਂ ਨੇ ਬੜਾ ਵਧੀਆ ਸੁਨੇਹਾ ਦਿੱਤਾ ਯੁੱਧ ਨਸ਼ਿਆਂ ਵਿਰੁੱਧ। ਸਰਕਾਰ ਦੀ ਤਾਂ ਨਾ ਆਪਾਂ ਮਾੜਾ ਕਹੀਏ ਨਾ ਚੰਗਾ ਕਹੀਏ, ਜਿਹੜੀ ਅਸਲੀ ਹਕੀਕਤ ਆ, ਅਸੀਂ ਅੱਜ ਆਉਂਦੇ ਹੋਏ ਵੀ ਗੱਲ ਕਰਦੇ ਸੀ, ਹਰ ਮੋੜ ਹਰ ਗਲੀ ਨਸ਼ਾ ਵਿਕਦਾ। ਤੇ ਪਹਿਲਾਂ ਤਾਂ ਇਹਨਾਂ ਦੇ ਨਾਂ ਦੀ ਤਾੜੀ ਲਾ ਦਿਓ ਕਿ ਖੁਦ ਇਹਨਾਂ ਨੇ ਆਪਦੇ ਆਪ ਨੂੰ ਸੁਰੱਖਿਅਤ ਰੱਖਿਆ ਹੋਇਆਗਾ ਨਸ਼ਿਆਂ ਤੋਂ। ਇਹ ਵੀ ਯੰਗ ਏਜ ਦੇ ਮੁੰਡੇ ਨੇ। ਜਿਹਦੇ ਘਰੇ ਅੱਗ ਲੱਗੀ ਹੁੰਦੀ ਆ, ਦੁੱਖ ਉਹੀ ਜਾਣਦਾ, ਦੂਜੇ ਦੇ ਤਾਂ ਮਖੌਲ ਹੀ ਹੁੰਦੇ ਨੇ ਬੱਚੇ। ਸ਼ਾਇਦ ਸਾਡੇ 'ਚ ਵੀ ਕੋਈ ਇਹੋ ਜਿਹਾ ਹੋਵੇ ਜਿਹਦੇ ਅਗਲੀ ਪਿਛਲੀ ਪੀੜ੍ਹੀ 'ਚ ਕੁਛ ਵਾਪਰਿਆ ਹੋਵੇ ਇੱਦਾਂ ਦਾ। ਮੈਂ ਰੀਅਲੀ ਕਹਿੰਦੀ ਹਾਂ ਵੀ ਨਸ਼ੇ ਵਾਲੇ ਬੰਦੇ ਨਹੀਂ ਕਿਸੇ ਰਿਸ਼ਤੇ ਦੇ ਨਹੀਂ ਹੁੰਦੀ, ਕੋਈ ਦੋਸਤ, ਕੋਈ ਮਿੱਤਰ, ਕੋਈ ਮਾਂ ਬਾਪ। ਇਹਨਾਂ ਨੇ ਤੁਹਾਨੂੰ ਸਾਰੇ ਸੀਨ ਦਿਖਾਈ ਦਿੱਤੇ ਬੜੇ ਵਧੀਆ ਸਿੱਧੇ ਢੰਗ ਨਾਲ, ਤੇ ਇਹਨਾਂ ਨੂੰ ਸੈਲੂਟ ਆ। ਠੀਕ ਆ, ਇਹਨਾਂ ਦੀ ਰੋਜੀ ਰੋਟੀ ਇਹਨਾਂ ਨੇ ਖੁਦ ਕਹਿਤਾ ਵੀ ਅਸੀਂ ਆਪਦੇ ਮੂੰਹ ਨਾਲ ਨਹੀਂ ਮੰਗਦੇ, ਤੇ ਬਹੁਤ ਵਧੀਆ ਇਹਨਾਂ ਨੇ ਤੁਹਾਨੂੰ ਸੁਨੇਹਾ ਦਿੱਤਾ। ਡੇਲੀ ਅਸੀਂ ਤੁਹਾਨੂੰ ਕਹਿੰਦੇ ਹਾਂ ਬੇਟੇ, ਇਹਨਾਂ ਨੇ ਤੁਹਾਡੀ ਪਲੱਸ ਟੂ ਤੋਂ ਬਾਅਦ ਦੀ ਲਾਈਫ ਵੀ ਦੱਸੀ ਵੀ ਚਮਕਣੀ ਦੁਨੀਆ, ਰਾਈਟ? ਤੁਹਾਡੇ ਪਿੰਡ ਤਾਂ ਆਲਰੇਡੀ ਨਸ਼ਾ ਵਿਕਦਾ, ਤੁਹਾਡੇ ਪੇਰੈਂਟਸ ਨੇ ਇੱਥੇ ਇਹਨਾਂ ਨੂੰ ਦਸ ਬੱਚੇ ਮੁੰਡੇ ਹੁਣੇ ਮਿਲ ਜਾਣਗੇ ਨਸ਼ੇ ਵਾਲੇ। ਜਿਹੜਾ ਇਹਨਾਂ ਨੇ ਚਿੱਟਾ ਕਿਹਾ ਵੀ ਚਿੱਟਾ ਹੈਗਾ ਨਾ, ਮੈਂ ਤੁਹਾਨੂੰ ਰੋਜ਼ ਕਹਿੰਦੀ ਹਾਂ, ਮੇਰੇ ਘਰ ਅੱਗੋਂ ਦੀ ਨਿਕਲਦੇ ਨੇ, ਸਾਡੇ ਅੱਗੇ ਵੇਚਦੇ ਨੇ, ਤੇ ਦਸ ਕੁ ਦਿਨ ਤਾਂ ਉਹ ਬੜੇ ਸੋਹਣੇ ਹੁੰਦੇ ਨੇ ਮੁੰਡੇ ਤਕੜੇ ਘਰਾਂ ਦੇ, ਦਸਵੇਂ ਦਿਨ ਬਾਅਦ ਲਟਕਦੇ ਹੁੰਦੇ ਨੇ ਤੇ ਮਹੀਨੇ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਆ। ਤੇ ਜਦੋਂ ਉਹ ਸਵੇਰੇ ਸ਼ਾਮ ਬੁਲਟ ਲੈ ਕੇ ਜਾਂ ਥਾਰ ਲੈ ਕੇ ਘਰ ਅੱਗੋਂ ਦੀ ਲੰਘਦੇ ਨੇ, ਇੱਕ ਸਾਡੀ ਜਾਨ ਨਹੀਂ ਨਿਕਲਦੀ। ਅਸੀਂ ਪੁਲਿਸ ਨੂੰ ਵੀ ਕਿਹਾ, ਪਰ ਪੁਲਿਸ ਖੁਦ ਉਹਨਾਂ ਨਾਲ ਰਲੀ ਹੋਈ ਆ, ਕਿਉਂਕਿ ਉਹ ਹਫਤਾ ਲੈਂਦੇ ਨੇ। ਜਿਹੜੇ ਸਟਾਰ ਲੱਗਦੇ ਨੇ ਉਹ ਐਵੇਂ ਨਹੀਂ ਲੱਗਦੇ, ਤੇ ਅਸੀਂ ਜਿਹੜੇ ਟੀਚਰ ਹਾਂ ਸਾਨੂੰ ਇਕੱਲੀ ਤਨਖਾਹ ਹੀ ਮਿਲਦੀ ਆ। ਅਸੀਂ ਰੋਜ਼ ਤੁਹਾਨੂੰ।